ਸਾਡੇ ਵਿੱਚ ਕੋਈ ਵੀ ਇੱਕ ਨਿਰਪੱਖ ਧੁਰਾ ਨਹੀਂ ਹੈਗਾ ਜਿਹਦੀ ਗੱਲ ਸਾਰੇ ਮੰਨਣ। ਸੋ ਹੁਣ ਸਾਰੇ ਹੀ ਆਪੋ ਆਪਣੇ ਮਾਮਲੇ 'ਚ ਸਿਰਮੌਰ ਹੋਏ ਆ ਤੇ ਕੋਈ ਇੱਕ ਸਿਰਮੌਰ ਕਿਸੇ ਦੂਜੇ ਦੀ ਗੱਲ ਕਿਉਂ ਮੰਨੂਗਾ? ਦੋ ਦਸੰਬਰ ਨੂੰ ਇੱਕ ਫੈਸਲਾ ਆਇਆ। ਫੈਸਲਾ ਆਉਣ ਤੋਂ ਪਹਿਲੋਂ ਫੈਸਲਾ ਲੈਣ ਵਾਲੇ ਜਿਹੜੇ ਸੱਜਣ ਆ, ਉਹ ਸਾਫ਼ ਇਹ ਗੱਲ ਕਹਿ ਰਹੇ, ਇਸ ਪਾਰਟੀ ਦੀ ਜੇ ਪ੍ਰਧਾਨਗੀ ਮੈਨੂੰ ਮਿਲੇ ਤਾਂ ਮੈਂ ਲੈਣ ਦਾ ਇੱਛੁਕ ਹਾਂ। ਮੁੜ ਕੇ akal takhat ਸਾਹਿਬ ਦੇ ਅਹੁਦੇ ਦੇ ਉੱਪਰ ਰਹੇ, ਇੱਕ india ਦੇ ਨਿਜ਼ਾਮ ਦੇ ਤਹਿਤ ਵਿਚਰਨ ਵਾਲੀ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਬਣ ਗਏ। ਜੇ ਇੱਕ ਨੇ ਕੁਤਾਹੀ ਕੀਤੀ, ਇਹ ਗੱਲ ਜ਼ਰੂਰੀ ਹੈ ਕਿ ਬਾਕੀਆਂ ਨੇ ਵੀ ਕਰਨੀ। ਨਾ ਕਸ਼ਮੀਰ 'ਚ, punjab 'ਚ ਜਿੰਨੇ ਵੀ ਇਦਾਂ ਦੇ ਖੇਤਰ ਆ, ਉਹ ਕਿਸੇ ਦੇ ਰਾਹੀਂ ਰੂਲ ਨਹੀਂ ਕਰਨਾ ਚਾਹੁੰਦੇ, ਉਹ ਸਿੱਧਾ ਆਉਣਾ ਚਾਹੁੰਦੇ ਆ। ਸਿੱਧਾ ਆਉਣ ਦੇ ਵਾਸਤੇ ਉਹ ਉਹਨਾਂ ਲੋਕਾਂ ਨੂੰ ਪਾੜ ਰਹੇ ਆ। ਇਤਿਹਾਸਕ ਸਥਾਨ ਦੇ ਉੱਪਰ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜ ਬੈਠੀ ਸਮੂਹ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਨ੍ਹਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਉਹਨਾਂ ਨੇ ਉਸ ਸਮੇਂ ਦੇ ਦੌਰਾਨ ਸੱਚ ਦੀ ਮਸ਼ਾਲ ਨੂੰ ਇਸ ਧਰਤੀ ਦੇ ਉੱਪਰ ਪ੍ਰਚੰਡ ਕੀਤਾ, ਜਦੋਂ ਹਕੂਮਤੀ ਹਨੇਰਗਰਦੀ ਨੇ ਇਹ ਮਿੱਥਿਆ ਹੋਇਆ ਸੀਗਾ ਕਿ ਚਾਨਣ ਦੀ ਕੋਈ ਵੀ ਕਿਰਨ ਜਿਹੜੀ ਆ ਇੱਥੇ ਬਾਕੀ ਨਹੀਂ ਰਹਿਣ ਦੇਣੀ। ਦਰਬਾਰ ਸਾਹਿਬ ਦੇ ਉੱਪਰ ਫੌਜ ਦਾ ਹਮਲਾ, akal takhat ਸਾਹਿਬ ਦੇ ਉੱਪਰ ਫੌਜ ਦਾ ਹਮਲਾ, ਉਸ ਤੋਂ ਇਲਾਵਾ ਸੱਤਰ ਦੇ ਕਰੀਬ ਹੋਰ ਗੁਰਦੁਆਰਾ ਸਾਹਿਬਾਨ punjab ਦੇ ਇਸ ਖਿੱਤੇ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਉਹਨਾਂ ਦੇ ਉੱਪਰ ਫੌਜ ਦਾ ਹਮਲਾ, ਉਸ ਤੋਂ ਬਾਅਦ india ਦੇ ਲਗਭਗ ਇੱਕੀ ਸੂਬਿਆਂ ਦੇ ਵਿੱਚ ਤਿੰਨ ਸੌ ਤੋਂ ਵੱਧ ਸ਼ਹਿਰਾਂ ਕਸਬਿਆਂ ਦੇ ਵਿੱਚ ਵਿਆਪਕ ਪੱਧਰ ਦੇ ਉੱਪਰ ਸਿੱਖਾਂ ਦੀ ਕੀਤੀ ਗਈ ਨਸਲਕੁਸ਼ੀ। ਸੋ ਉਹ ਬਿਲਕੁਲ ਵੀ ਸਧਾਰਨ ਸਮੇਂ ਨਹੀਂ ਸੀਗੇ, ਬਹੁਤ ਅਸਧਾਰਨ ਸਮੇਂ ਸੀਗੇ, ਬਹੁਤ ਔਖੇ ਹਾਲਾਤ ਜਿਨ੍ਹਾਂ ਦੇ ਬਾਰੇ ਆਪਾਂ ਕਦੇ ਅਠਾਰ੍ਹਵੀਂ ਸਦੀ ਦੇ ਇਤਿਹਾਸ ਦੇ ਬਾਰੇ ਵਿੱਚ ਸੁਣਦੇ ਹਾਂ, ਉਸ ਤਰ੍ਹਾਂ ਦਾ ਸਮਾਂ ਸਿੱਖਾਂ ਦੇ ਉੱਪਰ ਸੀਗਾ। ਉਸ ਸਮੇਂ ਜਿਨ੍ਹਾਂ ਨੇ ਇਹ ਗੱਲ ਪ੍ਰਤੱਖ ਧਾਰ ਲਈ ਕਿ ਹੁਣ ਹਕੂਮਤ ਨੂੰ ਜੋ ਖਾਲਸਾਈ ਜਾਹੋ ਜਲਾਲ ਹੈ ਉਹ ਦੁਬਾਰਾ ਦਿਖਾਉਣਾ ਹੈ, ਤੇ ਸਿਰਫ india ਦੀ ਹਕੂਮਤ ਨੂੰ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ, ਕਿਉਂਕਿ ਇਹ ਗੱਲ ਬੜੀ ਪ੍ਰਚਲਿਤ ਹੋ ਗਈ ਸੀ ਹਕੂਮਤ ਦੇ ਵਿੱਚ ਕਿ sikh ਜਿੰਨੀਆਂ ਵੀ ਪੁਰਾਣੀਆਂ ਗੱਲਾਂ ਸੁਣਾਉਂਦੇ, ਇਹ ਕਥਾ ਕਹਾਣੀਆਂ ਹੀ ਨੇ, ਪਰ ਉਹਨਾਂ ਨੇ ਆਪ ਦੇ ਜੀਵਨ ਦੇ ਠੀਕਰੇ ਦ੍ਰਿੜਤਾ ਦੇ ਨਾਲ ਭੰਨ ਕੇ ਇਹ ਗੱਲ ਦੁਨੀਆ ਦੇ ਵਿੱਚ ਦੁਬਾਰਾ ਸਥਾਪਿਤ ਕੀਤੀ ਕਿ ਇਹ ਕਥਾ ਕਹਾਣੀਆਂ ਨਹੀਂ ਹੈ, ਜਿਹਦੇ ਉੱਪਰ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਉਹ ਕਿਸੇ ਵੀ ਸਮੇਂ ਦੇ ਵਿੱਚ ਆਪ ਦੀ ਇਹ ਦੇਹ ਦੀ ਜਿਹੜੀ ਸੀਮਾ ਆ ਉਹਨੂੰ ਅੱਗੇ ਲੰਘ ਕੇ ਤੇ ਵੱਡੇ ਤੋਂ ਵੱਡੇ ਜ਼ਬਰ ਝੱਲਦਿਆਂ ਹੋਇਆਂ ਵੱਡੀ ਤੋਂ ਵੱਡੀ ਜ਼ੁਲਮੋ ਸਿਤਮ ਦਾ ਟਾਕਰਾ ਕਰਦਾ ਹੋਇਆ ਸ਼ਹੀਦਾਂ ਦੇ ਰੁਤਬੇ ਜਿਹੜੇ ਆ ਉਹ ਹਾਸਲ ਕਰ ਸਕਦੇ ਆ। ਸੋ ਜਦੋਂ ਵੀ ਅਸੀਂ ਇਕੱਤਰ ਹੁੰਦੇ ਸ਼ਹੀਦਾਂ ਦੀ ਯਾਦ ਦੇ ਵਿੱਚ, ਤੇ ਸਾਡਾ ਪਹਿਲਾ ਮਨੋਰਥ ਤਾਂ ਇਹੀ ਹੁੰਦਾ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਸਿਜਦਾ ਕੀਤਾ ਜਾਵੇ, ਉਹਦੇ ਤੋਂ ਪ੍ਰੇਰਨਾ ਲਈ ਜਾਵੇ। ਉਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਆਪਾਂ ਸਾਰੇ ਵਡਭਾਗੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਸਮਾਂ ਬਖਸ਼ਿਆ ਤੇ ਇਸ ਸਮਾਗਮ ਦੇ ਜਿਹੜੇ ਪ੍ਰਬੰਧਕ ਆ ਉਹ ਸਾਲ ਦਰ ਸਾਲ ਇਸ ਉਦਮ ਨੂੰ ਜਾਰੀ ਰੱਖ ਰਹੇ ਆ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਦੂਸਰਾ ਮਨੋਰਥ ਇਹ ਹੁੰਦਾ ਹੈ ਸ਼ਹੀਦੀ ਦਿਹਾੜੇ ਮਨਾਉਣ ਦਾ, ਇਹ ਗੱਲ ਦੇਖੀ ਜਾਵੇ ਕਿ ਉਸ ਸਮੇਂ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਸ਼ਹੀਦ ਕਹਿ ਕੇ ਵਡਿਆਉਂਦੇ ਹਾਂ, ਉਹਨਾਂ ਨੇ ਉਹਨਾਂ ਚੁਣੌਤੀਆਂ ਦਾ ਮੁਕਾਬਲਾ ਕਿਵੇਂ ਕੀਤਾ। ਅੱਜ ਦੇ ਸਮੇਂ ਸਾਡੇ ਕੀ ਹਾਲਾਤ ਨੇ, ਸਾਡੇ ਸਾਹਮਣੇ ਕੀ ਚੁਣੌਤੀਆਂ ਨੇ, ਅਸੀਂ ਉਹਨਾਂ ਚੁਣੌਤੀਆਂ ਦਾ ਭਵਿੱਖ ਦੇ ਵਿੱਚ ਕਿਵੇਂ ਮੁਕਾਬਲਾ ਕਰਨਾ ਹੈ, ਇਹਦੇ ਬਾਰੇ ਦੇ ਵਿੱਚ ਵਿਚਾਰ ਹੋਵੇ। ਮੈਂ ਬੈਠਾ ਸੁਣ ਰਿਹਾ ਸੀ ਸਾਰੇ ਵਿਚਾਰ ਬੁਲਾਰਿਆਂ ਨੂੰ। ਸੋ ਕੁਝ ਗੱਲਾਂ ਬੁਲਾਰਿਆਂ ਨੇ ਬੜੀਆਂ ਸਪਸ਼ਟ ਕਹੀਆਂ ਨੇ। ਪਹਿਲੀ ਗੱਲ ਤਾਂ ਇਹ ਕਹੀ ਕਿ ਜਿਹੜਾ ਇਹ ਸੰਘਰਸ਼ ਸੀਗਾ ਚੁਰਾਸੀ ਤੋਂ ਆਪਾਂ ਜਿਹੜਾ ਅਠੱਤਰ ਤੋਂ ਕਹਿ ਲੈਂਦੇ ਸ਼ੁਰੂ ਹੋਇਆ, ਉਹ ਖਾਲਸਾ ਜੀ ਕੇ ਬੋਲਬਾਲੇ ਦੇ ਵਾਸਤੇ ਸੀ, ਉਹ ਖਾਲਸਾ ਰਾਜ ਦੇ ਵਾਸਤੇ ਸੀ, ਉਹ ਕਿਸੇ ਦੂਜੇ takhat ਦੇ ਅਧੀਨ ਕੁਰਸੀਆਂ ਲੈਣ ਦੇ ਵਾਸਤੇ ਨਹੀਂ ਸੀਗਾ। ਇਹ ਦੋ ਤਿੰਨ ਬੁਲਾਰਿਆਂ ਨੇ ਇਹ ਗੱਲ ਜਿਹੜੀ ਉਹ ਸਾਫ਼ ਕਰ ਦਿੱਤੀ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਗੱਲ ਆਈ ਕਿ ਜਿਹੜਾ ਇਹ ਮੌਜੂਦਾ ਨਿਜ਼ਾਮ ਹੈ ਉਹਦੇ ਤਹਿਤ ਜਿਹੜੀ ਤਾਕਤ ਮਿਲਦੀ ਹੈ, ਚਾਹੇ ਉਹ ਕਿਸੇ ਮੈਂਬਰ ਪਾਰਲੀਮੈਂਟ ਦੇ ਕੋਲ ਹੋਵੇ, ਸਰਕਾਰ ਸਰਕਾਰਾਂ ਬਣਾਉਣ ਵਾਲੇ ਐਮ ਐਲ ਏਆਂ, ਮੁੱਖ ਮੰਤਰੀਆਂ, ਮੰਤਰੀਆਂ ਦੇ ਕੋਲ ਹੋਵੇ, ਕਿ ਇਹ ਜਿਹੜਾ india ਦਾ ਪਲੇਟਫਾਰਮ ਨੇ ਉਹਨਾਂ ਦੇ ਉੱਪਰ ਵੱਧ ਤੋਂ ਵੱਧ ਤੁਸੀਂ ਆਪਣੀ ਗੱਲ ਜਾ ਕੇ ਰੱਖ ਸਕਦੇ ਆ, ਮਨਵਾ ਨਹੀਂ ਸਕਦੇ। ਇੱਕ ਗੱਲ ਜਿਹੜਾ ਨੁਕਤਾ ਆ, ਇਹ ਗੱਲ ਮੇਰੀ ਸਹਿਮਤੀ ਹੈ ਇਹਦੇ ਨਾਲ। ਪਿਛਲਾ ਬੜਾ ਲੰਬਾ ਸੰਤਾਲੀ ਤੋਂ ਬਾਅਦ ਦਾ ਤਜਰਬਾ ਹੈਗਾ ਕਿ ਉੱਥੇ ਤੁਸੀਂ ਵੱਧ ਤੋਂ ਵੱਧ ਆਪਣੀ ਗੱਲ ਕਹਿ ਸਕਦੇ ਹੋ, ਮਨਵਾ ਨਹੀਂ ਸਕਦੇ। ਫਿਰ ਹਰ ਕਿਸੇ ਦਾ ਆਪੋ ਆਪਣਾ ਤਜਰਬਾ ਆ। ਇੱਕ ਗੱਲ ਇਹ ਵੀ ਆਈ ਕਿ ਜਿਹਨੂੰ ਗੱਲ ਕਹਿਣ ਦਾ ਹੱਕਦਾਰ ਬਣਾ ਲਿਆ ਜਾਂਦਾ, ਵੋਟਾਂ ਪਾ ਕੇ ਚੁਣ ਲਿਆ ਲੋਕਾਂ ਨੇ, ਫਤਵਾ ਦੇ ਦਿੱਤਾ, ਕਿ ਉਹਦਾ ਵੀ ਫਤਵੇ ਦਾ ਉਹ ਸਤਿਕਾਰ ਨਹੀਂ ਕਰਦੇ, ਉਹਨੂੰ ਵੀ ਉੱਥੇ ਜਾ ਕੇ ਆਪਣੀ ਗੱਲ ਕਹਿਣ ਦਾ ਹੱਕ ਨਹੀਂ ਦਿੰਦੇ। ਇਹ ਗੱਲ ਵੀ ਆਪਣੇ ਵਿੱਚੋਂ ਬੁਲਾਰਿਆਂ ਨੇ ਰੱਖੀ। ਸੋ ਇਹ ਸਾਰੀਆਂ ਗੱਲਾਂ ਠੀਕ ਨੇ। ਫਿਰ ਅਜਿਹੀ ਹਾਲਤ ਦੇ ਵਿੱਚ ਕੀਤਾ ਕੀ ਜਾਵੇ, ਇਹ ਗੱਲ ਵਿਚਾਰਨੀ ਬਣਦੀ।
ਉਹਦੇ ਬਾਰੇ ਦੇ ਵਿੱਚ ਵੀ ਨੁਕਤੇ ਆਏ। ਇੱਕ ਨੁਕਤਾ ਤਾਂ ਇਹ ਆਇਆ ਕਿ ਸਾਡਾ ਅਮਲ ਜਿਹੜਾ ਆ ਉਹ ਸਿੱਖੀ ਵਾਲਾ ਨਹੀਂ ਰਿਹਾ। ਸਾਨੂੰ ਆਪਣਾ ਅਮਲ, ਆਪਣੇ ਪਰਿਵਾਰਾਂ ਦਾ, ਆਪਣੇ ਆਂਢ ਗੁਆਂਢ, ਆਸ-ਪਾਸ ਦਾ, ਕਿ ਉਹ ਜੋ ਗੁਰੂ ਮਹਾਰਾਜ ਨੇ ਸਾਨੂੰ ਇੱਕ ਜੀਵਨ ਜਾਚ ਸਿਖਾਈ ਹੈ, ਉਹਦੇ ਅਨੁਸਾਰ ਢਾਲਣ ਦਾ ਯਤਨ ਕਰਨਾ ਚਾਹੀਦਾ। ਇਹ ਗੱਲ ਵੀ ਬਿਲਕੁਲ ਵਾਜਬ ਹੈ, ਬਿਲਕੁਲ ਦਰੁਸਤ ਹੈ। ਸੋ ਵੱਡੀ ਗੱਲ ਜਿੱਥੇ ਜਾ ਕੇ ਵਖਰੇਵੇਂ ਪੈਦਾ ਹੋ ਜਾਂਦੇ, ਉਹ ਇਸ ਗੱਲ ਤੇ। ਹਾਂ, ਇੱਕ ਗੱਲ ਜਿਹੜੀ ਹੋਰ ਬਹੁਤ ਮਹੱਤਵਪੂਰਨ ਆਈ, ਪਹਿਲੇ ਬੁਲਾਰੇ ਨੇ ਹੀ ਕਹੀ ਸੀਗੀ, ਇਹ ਕਹੀ ਸੀਗੀ ਕਿ ਸੰਘਰਸ਼ ਦੇ ਦੌਰਾਨ ਜਿਹੜੇ ਫੈਸਲੇ ਲਏ ਗਏ ਸਾਂਝੀ ਲੀਡਰਸ਼ਿਪ ਦੇ ਵੱਲੋਂ, ਉਹ ਜੰਗ ਦੇ ਹਾਲਾਤ ਦੇ ਫੈਸਲੇ ਸੀਗੇ। ਅੱਜ ਬੇਨਾਮੀ ਤੌਰ ਦੇ ਉੱਪਰ ਆ ਸੋਸ਼ਲ ਮੀਡੀਆ ਜਾਂ ਕਲੇਸ਼ ਬੁੱਕ ਜਿੰਨਾ ਇਹ ਸਾਰਾ ਹੈਗਾ, ਉਹਦੇ ਉੱਪਰ ਕੋਈ ਵੀ ਮੂੰਹ ਚੱਕ ਕੇ ਉਹਨਾਂ ਫੈਸਲਿਆਂ ਦੇ ਉੱਪਰ ਸਵਾਲ ਕਰਨੇ ਸ਼ੁਰੂ ਕਰ ਦਿੰਦਾ। ਇਹ ਗੱਲ ਵੀ ਬਿਲਕੁਲ ਸਹੀ ਹੈ, ਉਹ ਜੰਗ ਦੇ ਹਾਲਾਤ ਦੇ ਫੈਸਲੇ ਸੀਗੇ। ਅੱਜ ਦੇ ਸਮੇਂ ਦੇ ਵਿੱਚ ਜਦੋਂ ਉਹ ਹਾਲਾਤ ਨਹੀਂ ਹੈ ਜਾਂ ਜਿਨ੍ਹਾਂ ਨੇ ਉਹ ਹਾਲਾਤ ਨਹੀਂ ਦੇਖੇ, ਉਹਨਾਂ ਦੇ ਵੱਲੋਂ ਖਾਸ ਕਰਕੇ ਘੁੰਡ ਕੱਢ ਕੇ ਜਾਂ ਨਕਲੀ ਆਈਡੀਆਂ ਬਣਾ ਕੇ ਇਸ ਤਰ੍ਹਾਂ ਦੀ ਗੱਲ ਕਰਨੀ। ਪਰ ਇੱਕ ਗੱਲ ਮੈਂ ਇਸ ਤੋਂ ਅਗਾਂਹ ਵੀ ਇਸੇ ਨੁਕਤੇ ਨਾਲ ਜੋੜ ਕੇ ਕਹਿਣਾ ਕਿ ਜਿਹੜੇ ਉਹ ਫੈਸਲੇ ਸੀਗੇ, ਉਹਨਾਂ ਦੇ ਉੱਪਰ ਸਿਰਫ ਬੇਨਾਮੀ ਤੌਰ ਤੇ ਜਾਂ ਸਰਕਾਰਾਂ ਏਜੰਸੀਆਂ ਦੇ ਵੱਲੋਂ ਸਵਾਲ ਨਹੀਂ ਕੀਤੇ ਜਾ ਰਹੇ। ਸਾਡੇ ਵਿੱਚੋਂ ਵੀ ਬਹੁਤ ਨੇ ਜਿਨ੍ਹਾਂ ਦੇ ਚਿਹਰੇ ਵੀ ਨੇ, ਜਿਨ੍ਹਾਂ ਦੇ ਅਹੁਦੇ ਵੀ ਰਹੇ ਆ, ਉਹ ਵੀ ਸਵਾਲ ਕਰਦੇ ਆ ਔਰ ਉਹਨਾਂ ਗੱਲਾਂ ਦੇ ਉੱਪਰ ਹੀ ਸਵਾਲ ਕਰਦੇ ਆ। ਹਾਲਾਂਕਿ ਜਿੰਨਾ ਫੈਸਲਿਆਂ ਦਾ ਉਹ ਹਵਾਲਾ ਦਿੰਦੇ ਆ, ਉਹ ਫੈਸਲੇ ਕਿਸੇ ਵੀ ਇੱਕ ਵਿਅਕਤੀ ਦੇ ਵੱਲੋਂ ਨਹੀਂ ਸੀ ਲਏ ਗਏ। ਉਸ ਸਮੇਂ ਸੰਘਰਸ਼ ਦੀ ਸਾਂਝੀ ਅਗਵਾਈ ਕਰ ਰਹੀ ਧਿਰ ਦੇ ਵੱਲੋਂ ਸਾਂਝੇ ਤੌਰ ਦੇ ਉੱਪਰ ਉਹ ਫੈਸਲੇ ਲਏ ਗਏ ਸੀ। ਜਦੋਂ ਉਹਨੂੰ ਜੰਗ ਦੇ ਹਾਲਾਤ ਦੇ ਵਿੱਚ ਰੱਖ ਕੇ ਦੇਖੋਗੇ ਤੇ ਉਹ ਫੈਸਲੇ ਗਲਤ ਨਹੀਂ ਸਾਬਤ ਹੋਣਗੇ। ਉਹ ਵੱਖਰੀ ਗੱਲ ਹੈ ਕਿ ਅੱਜ ਬਹੁਤ ਸਾਰੇ ਬੰਦਿਆਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਕੁਰਸੀ ਦੇ ਤੱਕ ਹੱਥ ਪੈਣੋਂ ਉਹਨਾਂ ਫੈਸਲਿਆਂ ਕਰਕੇ ਰਹਿ ਗਿਆ ਤੇ ਉਹਨਾਂ ਫੈਸਲਿਆਂ ਨੂੰ ਗਲਤ ਦੱਸ ਰਹੇ ਆ। ਪਰ ਜਿੱਦਣ ਉਹ ਫੈਸਲੇ ਲਏ ਗਏ ਸੀ, ਉਦੋਂ ਇਹਨਾਂ ਚੋਂ ਕਿਸੇ ਨੇ ਨਹੀਂ ਸੀ ਕਿਹਾ ਕਿ ਇਹ ਫੈਸਲੇ ਗਲਤ ਨੇ। ਉਦੋਂ ਸਾਰਿਆਂ ਨੇ ਤਾਇਦ ਕੀਤੀ ਸੀ। ਸੋ ਇਹ ਵੀ ਗੱਲ ਜਿਹੜੀ ਹੈ ਇਹ ਦੇਖਣ ਵਾਲੀ ਹੈਗੀ ਹੈ। ਸੋ ਵੱਡਾ ਜਿਹੜਾ ਮਸਲਾ ਆ ਕੇ ਖੜ ਜਾਂਦਾ, ਉਹ ਸਿਆਸੀ ਤੌਰ ਦੇ ਉੱਪਰ ਖੜ ਜਾਂਦਾ ਕਿ ਜਦੋਂ ਸਿਆਸੀ ਪੇਸ਼ਕਦਮੀ ਕਰਨੀ ਹੁੰਦੀ, ਬੇਸ਼ੱਕ ਇੰਨਾ ਸਾਰਾ ਸਪਸ਼ਟ ਹੈ, ਪਰ ਤੁਸੀਂ ਦੇਖੋਗੇ ਹੁਣ ਸਤਾਈ ਦੇ ਵਿੱਚ ਵੋਟਾਂ ਨੇ, ਹੋਰ ਛੇ ਮਹੀਨਿਆਂ ਨੂੰ ਪੂਰਾ ਅਖਾੜਾ ਭਖ ਜਾਣਾ। ਉਦੋਂ ਕਿਸੇ ਪਾਰਟੀ ਨੇ ਇਹ ਨਹੀਂ ਕਹਿਣਾ ਅਸੀਂ ਜਿਹੜਾ ਬੰਦਾ ਚੁਣ ਕੇ ਭੇਜਣਾ ਆ ਇਹ ਤੁਹਾਡੇ ਮਸਲੇ ਦਾ ਹੱਲ ਨਹੀਂ ਕਰਵਾ ਸਕਦਾ, ਇਹ ਤੁਹਾਡਾ ਮਸਲਾ ਉੱਥੇ ਜਾ ਕੇ ਰੱਖ ਸਕਦਾ। ਉਦੋਂ ਸਾਰਿਆਂ ਨੇ ਕਹਿਣਾ ਕਿ ਇੱਕੋ ਇੱਕ ਹੱਲ ਇਹੀ ਹੈ ਕਿ ਇਹ ਇਹੀ ਰਸਤਾ ਹੈ। ਇੱਥੇ ਆ ਕੇ ਸਮੱਸਿਆ ਕਰਦੀ ਹੈ।
ਹਿੰਦੁਸਤਾਨ ਦੇ ਨਿਜ਼ਾਮ ਦੇ ਅਨੁਸਾਰ ਸਿੱਖਾਂ ਦਾ ਮਸਲਾ ਸਦੀਵੀ ਤੌਰ ਦੇ ਉੱਪਰ ਤੇ ਸਮੁੱਚਾ ਮਸਲਾ ਹੱਲ ਨਹੀਂ ਹੋ ਸਕਦਾ। ਇਹ ਗੱਲ ਕਿਸੇ ਨੂੰ ਵੀ ਇਹਦੇ ਬਾਰੇ ਦੇ ਵਿੱਚ ਦੋ ਰਾਏ ਨਹੀਂ ਹੈਗੀ। ਅੰਸ਼ਕ ਤੇ ਵਕਤੀ ਰਾਹਤਾਂ ਲਈਆਂ ਜਾ ਸਕਦੀਆਂ ਨੇ, ਕੁਝ ਇੱਕ ਰਾਹਤ ਲੈ ਸਕਦੇ ਹੋ ਤੇ ਥੋੜੇ ਸਮੇਂ ਦੇ ਵਾਸਤੇ ਰਾਹਤ ਲੈ ਸਕਦੇ ਹੋ। ਤੇ ਸਾਡੇ ਇਤਿਹਾਸ ਦੇ ਵਿੱਚ ਵੀ ਇਸ ਗੱਲ ਦਾ ਹੈ ਕਿ ਖਾਲਸੇ ਨੇ ਕਦੀ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ। ਜਦੋਂ ਨਵਾਬੀ ਦੀ ਪੇਸ਼ਕਸ਼ ਆਉਂਦੀ ਹੈ ਹਕੂਮਤ ਦੇ ਵੱਲੋਂ, ਉੱਥੇ ਇੱਕ ਦੀਵਾਨ ਦਰਬਾਰਾ ਸਿੰਘ ਨੇ ਜਿਹੜੇ ਉਹਨੂੰ ਬਿਲਕੁਲ ਠੁਕਰਾ ਦਿੰਦੇ ਆ, ਕਹਿ ਦਿੰਦੇ ਕਿ ਨਹੀਂ। ਪਰ ਉੱਥੇ panth ਦੇ ਵੱਲੋਂ ਇਹ ਵੀ ਫੈਸਲਾ ਕੀਤਾ ਜਾਂਦਾ ਕਿ ਭਾਈ ਬਹੁਤ ਲੰਬੇ ਸਮੇਂ ਤੋਂ ਜੰਗ ਦੇ ਮਾਹੌਲ 'ਚ ਹਕੂਮਤ ਨਾਲ ਟੱਕਰ ਦੇ ਵਿੱਚ ਚੱਲ ਰਹੇ ਹੈ, ਕਿ ਜੇ ਹਕੂਮਤ ਆਪ ਕਿਸੇ ਗੱਲ ਦੀ ਕਹਿ ਰਹੀ ਹੈ ਰਾਹਤ ਦੇਣ ਦੀ, ਵੀ ਆਪਾਂ ਇਹ ਵੀ ਰਾਹ ਜਿਹੜਾ ਆ ਉਹ ਅਪਣਾ ਕੇ ਦੇਖੀਏ ਜਿਹਦੇ ਵਿੱਚੋਂ ਨਵਾਬ ਕਪੂਰ ਸਿੰਘ ਹੋਣਾਂ ਨੂੰ ਨਵਾਬੀ ਮਿਲਦੀ ਹੈ, ਤੇ ਫਿਰ ਉਹ ਉਸੇ ਦੇ ਉੱਪਰ ਨਹੀਂ ਰਹਿੰਦੇ। ਜਿੱਦਣ ਉਹਦੇ ਤੋਂ ਅੱਗੇ ਜਾਣ ਦੇ ਹਾਲਾਤ ਬਣਦੇ, ਜਿੱਦਣ ਹਕੂਮਤ ਉਹ ਤੋਂ ਪੈਰ ਪਿੱਛੇ ਖਿੱਚਦੀ ਹੈ, ਤੇ ਉਹ ਨਵਾਬੀ ਦੇ ਅਹੁਦਿਆਂ ਦਾ ਵੀ ਫਿਰ ਲਾਲਚ ਜਿਹੜਾ ਉਹ ਨਹੀਂ ਰੱਖਿਆ ਜਾਂਦਾ। ਸੋ ਸਿੱਖਾਂ ਦੇ ਵਿੱਚ ਤਾਂ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਅਮਲ ਰਿਹਾ ਹੈ। ਸੋ ਅੱਜ ਦੇ ਸਮੇਂ ਦੇ ਵਿੱਚ ਵੀ ਸਾਨੂੰ ਇਸੇ ਤੋਂ ਹੀ ਸੇਧ ਲੈ ਕੇ ਅੱਗੇ ਚੱਲਣ ਦੀ ਜ਼ਰੂਰਤ ਹੈ। ਚਾਰ ਖੇਤਰ ਨੇ ਜਿਨ੍ਹਾਂ ਦੇ ਵਿੱਚ ਸਿੱਖਾਂ ਨੂੰ ਕਾਰਜ ਕਰਨਾ ਬਣਦਾ ਹੈ। ਪਹਿਲਾ ਹੈਗਾ akal takhat ਸਾਹਿਬ ਦਾ। ਹੁਣ ਜਿੰਨੀ ਪਾਟੋ ਧਾੜ ਹੈ, ਉਹਦਾ ਵੱਡਾ ਕਾਰਨ ਇਹ ਹੈ ਕਿ ਸਾਡੇ ਵਿੱਚ ਕੋਈ ਵੀ ਇੱਕ ਨਿਰਪੱਖ ਧੁਰਾ ਨਹੀਂ ਹੈਗਾ ਜਿਹਦੀ ਗੱਲ ਸਾਰੇ ਮੰਨਣ। ਸੋ ਹੁਣ ਸਾਰੇ ਹੀ ਆਪੋ ਆਪਣੇ ਮਾਮਲੇ 'ਚ ਸਿਰਮੌਰ ਹੋਏ ਆ, ਤੇ ਕੋਈ ਇੱਕ ਸਿਰਮੌਰ ਕਿਸੇ ਦੂਜੇ ਦੀ ਗੱਲ ਕਿਉਂ ਮੰਨੂਗਾ? ਸੋ ਨਹੀਂ ਮੰਨਦੇ। ਇਸੇ ਕਰਕੇ ਆਪਾਂ ਪਿਛਲੇ ਸਾਰੇ ਸਮੇਂ ਦੇ ਦੌਰਾਨ ਦੇਖਿਆ ਕਿ ਸਟੇਜ ਤੋਂ ਖੜ ਕੇ ਹਰ ਕਿਸੇ ਨੇ ਕਹਿਣਾ ਹੁੰਦਾ ਕਿ ਏਕਤਾ ਹੋਵੇ, ਪਰ ਏਕਤਾ ਸਰੀਰਾਂ ਦਾ ਜਾਂ ਜਥੇਬੰਦੀਆਂ ਦਾ ਇਕੱਠਾ ਹੋ ਜਾਣਾ ਏਕਤਾ ਨਹੀਂ ਹੁੰਦੀ। ਏਕਤਾ ਇਸ ਗੱਲ ਦੇ ਉੱਪਰ ਹੁੰਦੀ ਕਿ ਭਾਈ ਤੁਸੀਂ ਆਹ ਕਾਰਜ ਕਰ ਲਓ, ਅਸੀਂ ਆਹ ਕਾਰਜ ਕਰ ਲੈਂਦੇ ਹਾਂ। ਉਹਦੇ ਵਾਸਤੇ ਕੋਈ ਚਾਹੀਦਾ ਕਿ ਜਿਹਦੀ ਗੱਲ ਦੋਵੇਂ ਮੰਨ ਸਕਦੇ ਹੋਣ, ਜਿਹੜਾ ਦੋਵਾਂ ਨੂੰ ਬਿਠਾ ਸਕਦਾ ਹੋਵੇ। ਜ਼ਿਆਦਾ ਵੀ ਹੋ ਸਕਦੇ, ਆਪਾਂ ਦੋ ਦੀ ਚਲੋ ਗੱਲ ਕਰਦੇ। ਸੋ ਉਹਦੇ ਵਾਸਤੇ ਉਹ ਭੂਮਿਕਾ ਜਿਹੜੀ ਆ ਉਹ akal takhat ਸਾਹਿਬ ਨੇ ਨਿਭਾਉਣੀ ਸੀ, ਪਰ ਅੱਜ ਉਹਦਾ ਨਿਜ਼ਾਮ ਜਿਹੜਾ ਆ ਮੌਜੂਦਾ, ਉਹ ਬਿਲਕੁਲ ਹੀ ਮਤਲਬ ਕੋਈ ਆਸ ਨਹੀਂ ਤੁਸੀਂ ਰੱਖ ਸਕਦੇ। ਮੈਂ ਕਾਨੂੰਨ ਦੀ ਪੜ੍ਹਾਈ ਕੀਤੀ, ਕਾਨੂੰਨ ਦੇ ਵਿੱਚ ਦੋ ਤਿੰਨ ਸਿਧਾਂਤ ਨੇ। ਇੱਕ ਇਹ ਹੈ ਕਿ ਕੋਈ ਵੀ ਜੱਜ ਇਸ ਤਰ੍ਹਾਂ ਦਾ ਫੈਸਲਾ ਨਹੀਂ ਸੁਣਾ ਸਕਦਾ ਜਾਂ ਕੇਸ ਦੀ ਸੁਣਵਾਈ ਨਹੀਂ ਕਰ ਸਕਦਾ ਜਿਹੜੇ ਨਤੀਜੇ ਦੇ ਵਿੱਚ ਉਹਦੀ ਰੁਚੀ ਹੋਵੇ, ਕੋਈ ਸੰਬੰਧਿਤ ਧਿਰ ਹੋਵੇ ਜਾਂ ਜੋ ਉਹਦਾ ਨਤੀਜਾ ਨਿਕਲਣਾ ਪ੍ਰਭਾਵਿਤ ਹੋਣਾ ਹੋਵੇ। ਕਿਸੇ ਕੰਪਨੀ ਦੇ ਉੱਪਰ ਕੇਸ ਹੋ ਗਿਆ ਤੇ ਜੇਕਰ ਤੁਹਾਡਾ ਮਫਾਦ ਉਸ ਕੰਪਨੀ ਦੇ ਨਾਲ ਜੁੜਿਆ ਹੋਇਆ ਤਾਂ ਤੁਸੀਂ ਉਸ ਕੇਸ ਦੀ ਸੁਣਵਾਈ ਨਹੀਂ ਕਰ ਸਕਦੇ। ਬਹੁਤ ਸਾਰੇ ਮਾਮਲਿਆਂ 'ਚ ਜੱਜ ਆਪਣੇ ਆਪ ਨੂੰ ਖੁਦ ਪਾਸੇ ਕਰ ਲੈਂਦੇ ਆ ਜਾਂ ਜੁਡੀਸ਼ਰੀ ਉਹਨਾਂ ਨੂੰ ਪਾਸੇ ਕਰ ਦਿੰਦੀ ਹੈ। ਦੂਜਾ ਇਹ ਹੈ ਕਿ india ਦਾ ਸੁਪਰੀਮ ਕੋਰਟ ਹੈ, ਉਹਦੇ ਵਿੱਚ ਜਿਹੜਾ ਜੱਜ ਰਹਿ ਗਿਆ ਉਹ ਕਿਸੇ ਵੀ ਅਦਾਲਤ ਦੇ ਵਿੱਚ ਬਤੌਰ ਵਕੀਲ ਪੇਸ਼ ਨਹੀਂ ਹੋ ਸਕਦਾ, ਜਿਹੜਾ ਕਿਸੇ ਹਾਈ ਕੋਰਟ ਦੇ ਵਿੱਚ ਇਸ ਸੰਵਿਧਾਨ ਦੇ ਵਿੱਚ ਬਕਾਇਦਾ ਦਰਜ ਹੈ। ਜਿਹੜਾ ਕਿਸੇ ਹਾਈ ਕੋਰਟ ਦਾ ਜੱਜ ਰਹਿ ਗਿਆ, ਉਹ ਸੁਪਰੀਮ ਕੋਰਟ ਦੇ ਵਿੱਚ ਵਕਾਲਤ ਕਰ ਸਕਦਾ ਹੈ ਜਾਂ ਕਿਸੇ ਹੋਰ ਅਦਾਲਤ ਦੇ ਵਿੱਚ ਹਾਈ ਕੋਰਟ 'ਚ ਵਕਾਲਤ ਕਰ ਸਕਦਾ ਹੈ। ਜੇ Punjab and Haryana high court ਦਾ ਜੱਜ ਰਿਹਾ ਤਾਂ ਉਹ ਦੁਬਾਰਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵਕਾਲਤ ਨਹੀਂ ਕਰ ਸਕਦਾ। ਦੋ ਦਸੰਬਰ ਨੂੰ ਇੱਕ ਫੈਸਲਾ ਆਇਆ। ਫੈਸਲਾ ਆਉਣ ਤੋਂ ਪਹਿਲੋਂ ਫੈਸਲਾ ਲੈਣ ਵਾਲੇ ਜਿਹੜੇ ਸੱਜਣ ਆ, ਉਹ ਸਾਫ਼ ਇਹ ਗੱਲ ਕਹਿ ਰਹੇ ਕਿ ਇਸ ਪਾਰਟੀ ਦੀ ਜੇ ਪ੍ਰਧਾਨਗੀ ਮੈਨੂੰ ਮਿਲੇ ਤਾਂ ਮੈਂ ਲੈਣ ਦਾ ਇੱਛੁਕ ਹਾਂ। ਸੋ ਇੰਟਰਸਟਡ ਪਾਰਟੀ ਸੀਗੇ, ਉਹਦੇ ਬਾਵਜੂਦ ਸੁਣਵਾਈ ਕੀਤੀ, ਫੈਸਲਾ ਲਿਆ। ਮੁੜ ਕੇ akal takhat ਸਾਹਿਬ ਦੇ ਅਹੁਦੇ ਦੇ ਉੱਪਰ ਰਹੇ ਇੱਕ india ਦੇ ਨਿਜ਼ਾਮ ਦੇ ਤਹਿਤ ਵਿਚਰਨ ਵਾਲੀ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਬਣ ਗਏ। ਫਿਰ ਮਿਸਾਲਾਂ ਉਹ ਦਿੱਤੀਆਂ ਜਾ ਰਹੀਆਂ ਕਿ ਪਹਿਲਾਂ ਵੀ ਬਹੁਤ ਸਾਰੇ ਰਹੇ ਸੀਗੇ, ਜੇ ਇੱਕ ਨੇ ਕੁਤਾਹੀ ਕੀਤੀ, ਇਹ ਗੱਲ ਜ਼ਰੂਰੀ ਹੈ ਕਿ ਬਾਕੀਆਂ ਨੇ ਵੀ ਕਰਨੀ। ਚਲੋ ਆਪਣਾ ਵਿਸ਼ਾ ਨਹੀਂ ਹੈ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਨਿਜ਼ਾਮ ਇੰਨਾ ਜਰਜਰਾ ਹੋ ਗਿਆ ਕਿ ਇੱਥੇ ਕੋਈ ਵੀ ਮਾਨ ਮਰਿਆਦਾ ਜਿਹੜੀ ਆ ਉਹਦੀ ਬਹਾਲੀ ਨਹੀਂ ਹੈਗੀ। ਉਹਦੇ ਵਾਸਤੇ ਜ਼ਰੂਰੀ ਹੈ ਕਿ ਸਮੁੱਚੀ ਦੁਨੀਆ ਦੇ ਜਿਹੜੇ sikh ਆ ਉਹ ਇਸ ਬਾਰੇ ਦੇ ਵਿੱਚ ਸੋਚਣ, ਆਪਸ ਦੇ ਵਿੱਚ ਗੱਲ ਕਰਨ ਤੇ ਇੰਡੀਅਨ ਵੋਟ ਤੰਤਰ ਵਾਲੀਆਂ ਪਾਰਟੀਆਂ ਤੋਂ ਬਾਹਰ akal takhat ਸਾਹਿਬ ਦਾ ਨਿਜ਼ਾਮ ਸਿਰਜਣ ਦੇ ਵੱਲ ਨੂੰ ਆਪਾਂ ਵਿਚਾਰ ਵਟਾਂਦਰਾ ਸ਼ੁਰੂ ਕਰੀਏ, ਕਿਉਂਕਿ ਜਿੰਨੇ ਚਿਰ ਤੱਕ ਅਸੀਂ ਆਪਣਾ ਧੁਰਾ ਨਹੀਂ ਕਾਇਮ ਕਰਦੇ, ਓਨੇ ਚਿਰ ਤੱਕ ਇਸ ਹਾਲਾਤ ਦੇ ਵਿੱਚ ਤਬਦੀਲੀ ਨਹੀਂ ਆਉਣੀ। ਇੱਛਾ ਰੱਖਣੀ ਮਾੜੀ ਨਹੀਂ ਹੁੰਦੀ, ਪਰ ਇੱਛਾ ਨੂੰ ਏਦਾਂ ਬੂਰ ਨਹੀਂ ਪੈਣਾ, ਇਹ ਗੱਲ ਮੰਨਣੀ ਪੈਣੀ। ਦੂਜੀ ਗੱਲ ਗੁਰਦੁਆਰਾ ਸਾਹਿਬਾਨ ਦੀ, ਕਿ ਖਾਸ ਕਰਕੇ ਵੱਡੀਆਂ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀਆਂ ਚੋਣਾਂ ਇੱਕ ਊਠ ਦਾ ਬੁੱਲ ਹੈ। ਪਿਛਲੇ ਦਸ ਸਾਲ ਤੋਂ ਸਾਡੇ ਬੰਦੇ ਇਸ ਝਾਕ ਦੇ ਵਿੱਚ ਨੇ ਕਿ ਇਹ ਡਿੱਗ ਪੈਣਾ। ਪਿਛਲੇ ਦਸ ਸਾਲਾਂ 'ਚ ਤਾਂ ਉਹ ਡਿੱਗਿਆ ਨਹੀਂ, ਹੁਣ ਮਤਲਬ ਕਦੋਂ ਡਿੱਗੂਗਾ ਉਹਦਾ ਪਤਾ ਨਹੀਂ ਹੈ। ਸੋ ਦੂਜੀ ਗੱਲ ਇਹ ਵੀ ਹੈ ਕਿ ਉਹ ਵੀ ਜਿਹੜਾ ਤਾਕਤ ਹੈ ਉਹ ਸਾਰੀ ਜਿਹੜੀ ਆ ਉਹ dilli ਦਰਬਾਰ ਦੀ ਹੈ। ਸੋ ਜੇ ਅਸੀਂ ਆਪਣੀ ਤਾਕਤ ਪੈਦਾ ਕਰਨੀ ਹੈ ਤੇ ਸਾਨੂੰ ਘੱਟੋ ਘੱਟ ਇਸ ਤਰ੍ਹਾਂ ਦਾ ਅਮਲ ਅਖਤਿਆਰ ਕਰਨਾ ਚਾਹੀਦਾ ਕਿ ਸਿੱਖਾਂ ਦੇ ਵਿੱਚ ਫੈਸਲੇ, ਲੋਕਲ ਲੈਵਲ ਦੇ ਫੈਸਲੇ ਲੋਕਲ ਲੈਵਲ ਦੀ ਸੰਗਤ ਲੈਂਦੀ ਹੈ। ਸੋ ਜੇਕਰ ਕਿਸੇ ਵੀ ਪਾਰਟੀ ਨੇ ਉਮੀਦਵਾਰ ਦੇਣਾ ਆ, ਇੱਕ ਤਰੀਕਾ ਤੇ ਇਹ ਚੱਲਿਆ ਹੁੰਦਾ ਕਿ ਉਹ ਬਿਲਕੁਲ ਉੱਪਰੋਂ ਉਮੀਦਵਾਰ ਦਾ ਐਲਾਨ ਕਰ ਦਿੰਦੇ ਆ, ਉਹ ਕੋਈ ਵੀ ਪਾਰਟੀ ਹੋਵੇ, ਇੱਕ ਦੋ ਤਿੰਨ, ਸਾਰਿਆਂ ਦਾ ਹੀ ਇਹੀ ਤਰੀਕਾ ਹੈ। ਉਹਨਾਂ ਨੇ ਡਿਸਾਈਡ ਕਰਕੇ ਦੱਸਣਾ ਵੀ ਆਹ ਬੰਦਾ ਚੁਣੋ ਜੀ। ਉਹਦੀ ਬਜਾਏ ਸਾਨੂੰ ਇਹ ਅਮਲ ਅਖਤਿਆਰ ਕਰਨਾ ਚਾਹੀਦਾ ਕਿ ਇਲਾਕੇ ਦੀ ਜਿਹੜੀ ਸੰਗਤ ਆ ਉਹ ਕੈਂਡੀਡੇਟ ਦਾ ਫੈਸਲਾ ਕਰੇ ਕਿ ਸਾਡਾ ਜਿਹੜਾ ਸੰਗਤੀ ਕੈਂਡੀਡੇਟ ਆ ਉਹ ਇਹ ਹੋਊਗਾ, ਤਾਂ ਕਿ ਅਸੀਂ ਆਪਣਾ ਫੈਸਲੇ ਲੈਣ ਦਾ ਅਮਲ ਅਖਤਿਆਰ ਕਰ ਸਕੀਏ। ਤੀਜੀ ਗੱਲ ਜਿਹੜੀ ਆ ਉਹ ਹੈਗੀ ਵੋਟ ਤੰਤਰੀ ਪਾਰਟੀਆਂ ਦੀ। ਉਹਦੇ ਵਿੱਚ ਹਾਲਾਤ ਜਿਹੜੇ ਆ, ਕਿਉਂਕਿ ਸਭ ਤੋਂ ਵੱਧ ਝਾਕ ਵਾਲਾ ਮਸਲਾ ਆ, ਇਹਦੇ ਵਿੱਚ ਹਰ ਕਿਸੇ ਨੂੰ ਇਹ ਲੱਗਦਾ ਹੁੰਦਾ ਕਿ ਬਾਦਲ ਹੁਣ ਡਿੱਗ ਗਏ ਆ, ਅਸੀਂ ਹੁਣ ਇਹਦੇ ਉੱਪਰ ਆ ਕੇ ਕਾਬਜ਼ ਹੋ ਜਾਣਾ। ਅਸੀਂ ਦੋ ਹਜ਼ਾਰ ਦੋ 'ਚ ਪੰਜਾਬੀ ਯੂਨੀਵਰਸਿਟੀ ਆਏ ਸੀਗੇ, ਉਦੋਂ ਬਾਦਲ ਦੇ ਖਿਲਾਫ ਬੋਲਣ ਦਾ ਫੈਸ਼ਨ ਨਵਾਂ ਨਵਾਂ ਸ਼ੁਰੂ ਹੋਇਆ ਸੀਗਾ।
ਸੋ ਮੈਂ ਦੋ ਸਾਲ ਦੇਖਿਆ, ਦੋ ਸਾਲ ਤੋਂ ਬਾਅਦ ਆਪਣੇ ਸੱਜਣਾਂ ਦੇ ਨਾਲ ਗੱਲ ਕੀਤੀ ਮੈਂ ਵੀ ਅੱਜ ਤੋਂ ਪੰਦਰਾਂ ਸਾਲ ਬਾਅਦ ਇਹ ਗੱਲ ਬੇਮਾਇਨੇ ਹੋ ਜਾਣੀ ਹੈ, ਕਿਉਂਕਿ ਜਿਸ ਰਸਤੇ ਦੇ ਉੱਪਰ ਬਾਦਲ ਤੁਰਨ ਲੱਗ ਗਏ ਸੀਗੇ ਉਦੋਂ ਤੱਕ ਇਹ ਕਲੀਅਰ ਸੀ ਦੋ ਹਜ਼ਾਰ ਚਾਰ ਤੱਕ ਕਿ ਉਹਦੇ ਅੱਗੇ ਖੂਹ ਹੈ, ਇਹਨਾਂ ਨੇ ਅੱਜ ਤੋਂ ਪੰਦਰਾਂ ਸਾਲ ਬਾਅਦ ਖੂਹ ਦੇ ਵਿੱਚ ਜਾ ਕੇ ਡਿੱਗ ਪੈਣਾ। ਮਸਲਾ ਇਹ ਸੀਗਾ, ਜਿਹੜੀ ਗੱਲ ਮੈਂ ਉਦੋਂ ਕਹੀ ਵੀ ਕਿ ਜਿੰਨੇ ਬੰਦੇ ਉਹਦੇ ਖਿਲਾਫ ਬੋਲ ਰਹੇ ਨੇ, ਪੰਦਰਾਂ ਸਾਲ ਬਾਅਦ ਸਵਾਲ ਇਹ ਹੋਣਾ ਹੈ ਕਿ ਤੁਸੀਂ ਇਹ ਪੰਦਰਾਂ ਸਾਲ ਕੀ ਕੀਤਾ, ਕਿ ਜਿੱਦਣ ਉਹਨੇ ਡਿੱਗਣਾ ਹੈ ਕੋਈ ਬਦਲ ਦੇ ਰੂਪ 'ਚ ਆਪਣੇ ਆਪ ਨੂੰ ਖੜਾ ਕਰ ਸਕਿਆ? ਉਹ ਆਪਾਂ ਦੇਖਦੇ ਹਾਂ ਕਿ ਕੋਈ ਵੀ ਨਹੀਂ ਖੜਾ ਕਰ ਸਕਿਆ। ਸੋ ਉਹ ਕਿਉਂ ਹੋਇਆ? ਜਿਹੜੇ ਬੰਦੇ ਬਹੁਤੇ ਹੁਣ ਯਤਨ ਹੋ ਰਹੇ, ਕੁਝ ਨਵੇਂ ਹੋਣਗੇ, ਬਾਕੀ ਤਾਂ ਬਹੁਤੇ ਪੁਰਾਣੇ ਹੈ, ਉਹਨਾਂ ਨੂੰ ਇਹ ਗੱਲ ਦੀ ਪੜਚੋਲ ਕਰਨੀ ਚਾਹੀਦੀ ਕਿ ਜੇ ਅਸੀਂ ਉੱਥੇ ਨਹੀਂ ਆ ਸਕੇ, ਉਹਦਾ ਤਾਂ ਦਿਸ ਰਿਹਾ ਸੀ ਕਿ ਉਹਨੇ ਡਿੱਗ ਜਾਣਾ। ਸੋ ਉਹਦੇ ਵਾਸਤੇ ਵੀ ਇਹ ਜ਼ਰੂਰੀ ਹੈਗਾ ਕਿ ਹੁਣ ਦੇ ਹਾਲਾਤ ਦੇ ਵਿੱਚ ਜੋ ਅਮਲ ਸਾਹਮਣੇ ਆ ਰਿਹਾ ਉਹਨੂੰ ਪਛਾਣਿਆ ਜਾਏ। ਦੋ ਹਜ਼ਾਰ ਉੱਨੀ ਤੋਂ ਬਾਅਦ, ਖਾਸ ਕਰਕੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਇੰਡੀਅਨ ਸਟੇਟ ਦੀ ਇਹ ਪੱਕੀ ਪਾਲਿਸੀ ਹੈ। ਪਹਿਲਾਂ ਉਹ ਕੀ ਕਰਦੇ ਸੀਗੇ ਕਿ ਜਿਹੜੇ ਇਸ ਤਰ੍ਹਾਂ ਦੇ ਖਿੱਤੇ ਸੀ, ਪੰਜਾਬ ਹੈ, ਕਸ਼ਮੀਰ ਹੈ, ਉਹਨਾਂ ਦੇ ਵਿੱਚ ਕਿਸੇ ਇੱਕ ਹਿੱਸੇ ਨੂੰ ਕੋਆਪਟ ਕਰ ਲੈਂਦੇ ਸੀਗੇ ਤੇ ਉਹਨਾਂ ਦੇ ਰਾਹੀਂ ਉਹਨਾਂ ਲੋਕਾਂ ਨੂੰ ਕਾਬੂ ਹੇਠ ਰੱਖਦੇ ਸੀ। ਪੰਜਾਬ ਨੂੰ ਬਾਦਲਾਂ ਅਮਰਿੰਦਰਾਂ ਦੇ ਰਾਹੀਂ ਸਿੱਖਾਂ ਨੂੰ ਕਾਬੂ ਕਰਕੇ ਰੱਖਦੇ ਸੀਗੇ, ਕਸ਼ਮੀਰ ਦੇ ਵਿੱਚ ਅਬਦੁੱਲਾ ਜਾਂ ਮੁਫਤੀ ਪਰਿਵਾਰ ਸੀ, ਉਹਨਾਂ ਰਾਹੀਂ ਰੱਖਦੇ ਸੀ। ਪਰ ਹੁਣ ਉਹਨਾਂ ਨੇ ਪਾਲਿਸੀ ਬਦਲ ਦਿੱਤੀ ਹੈ। ਨਾ ਕਸ਼ਮੀਰ 'ਚ, ਪੰਜਾਬ 'ਚ ਜਿੰਨੇ ਵੀ ਇੱਦਾਂ ਦੇ ਖੇਤਰ ਆ, ਉਹ ਕਿਸੇ ਦੇ ਰਾਹੀਂ ਰੂਲ ਨਹੀਂ ਕਰਨਾ ਚਾਹੁੰਦੇ, ਉਹ ਸਿੱਧਾ ਆਉਣਾ ਚਾਹੁੰਦੇ ਆ। ਸਿੱਧਾ ਆਉਣ ਦੇ ਵਾਸਤੇ ਉਹ ਉਹਨਾਂ ਲੋਕਾਂ ਨੂੰ ਪਾੜ ਰਹੇ ਆ। ਕਸ਼ਮੀਰ ਦੇ ਵਿੱਚ ਜਿੱਦਣ ਉਹਨਾਂ ਨੇ ਮਹਿਬੂਬਾ ਮੁਫਤੀ ਦੀ ਸਰਕਾਰ ਸੁੱਟੀ ਸੀ, ਉਦੋਂ ਸਾਫ਼ ਹੋ ਗਿਆ ਸੀਗਾ, ਤੁਸੀਂ ਦੇਖੋ ਉੱਥੇ ਕੀ ਹਾਲਤ ਹੋਈ ਹੈ। ਉਹਨਾਂ ਨੇ ਕਸ਼ਮੀਰ ਇੱਕ ਸਾਵੀਂ ਸਟੇਟ ਦੇ ਦੋ ਹਿੱਸੇ ਕਰ ਦਿੱਤੇ, ਉਹਨੂੰ ਯੂਨੀਅਨ ਟੈਰੀਟਰੀ ਬਣਾ ਲਿਆ। ਪੰਜਾਬ ਦੇ ਵਿੱਚ ਵੀ ਇਸ ਪਾਸੇ ਨੂੰ ਹਾਲਾਤ ਵੱਧ ਰਹੇ ਆ। ਚਾਰ ਧਿਰਾਂ ਪ੍ਰਤੱਖ ਰੂਪ 'ਚ ਨਜ਼ਰ ਆ ਰਹੀਆਂ ਵੋਟਾਂ ਵਾਲੀਆਂ, ਜਿਹੜੀਆਂ ਅਗਲੀਆਂ ਚੋਣਾਂ ਦੇ ਵਿੱਚ ਸਿੱਖਾਂ ਦੀ ਵੋਟ ਲੈਣ ਦੇ ਵਾਸਤੇ ਇੱਕ ਦੂਜੇ ਦੇ ਨਾਲ ਮੁਕਾਬਲਾ ਕਰਦੀਆਂ ਆਪਾਂ ਨੂੰ ਨਜ਼ਰ ਆਉਣਗੀਆਂ। ਇਹਦਾ ਵੀ ਹੱਲ ਤਾਂ ਹੀ ਨਿਕਲਣਾ ਜੇ ਅਸੀਂ ਆਪਣਾ ਧੁਰਾ ਕਾਇਮ ਕੀਤਾ ਹੋਵੇ। ਚੌਥੀ ਗੱਲ ਜਿਹੜੀ ਹੈ ਤੇ ਆਖਰੀ ਨੁਕਤਾ, ਉਹ ਇਹ ਹੈ ਕਿ ਸਾਡੀ ਸਿੱਖਾਂ ਦੀ ਜਿਹੜੀ ਆਪਣੀ ਮੌਲਿਕ ਸਿਆਸਤ ਹੈ, ਉਹ ਸਿਰਫ ਤੇ ਸਿਰਫ ਉਨੀ ਨਹੀਂ ਹੈਗੀ ਜਿੰਨੀ ਇੰਡੀਅਨ ਵੋਟ ਤੰਤਰ ਦੇ ਅੰਦਰ ਹੈ। ਇਹ ਤਾਂ ਬਹੁਤ ਛੋਟਾ ਹਿੱਸਾ ਹੈ, ਇਹਦੇ ਵਿੱਚੋਂ ਕਦੀ ਵੀ ਸਦੀਵੀ ਹੱਲ ਨਹੀਂ ਨਿਕਲਣੇ, ਕਦੀ ਵੀ ਲੰਬੇ ਸਮੇਂ ਦੇ ਹੱਲ ਨਹੀਂ ਨਿਕਲਣੇ, ਛੋਟੀਆਂ-ਛੋਟੀਆਂ ਆਰਜੀ ਰਾਹਤਾਂ ਮਿਲਣੀਆਂ ਨੇ, ਇਸ ਤੋਂ ਵੱਧ ਕੇ ਹੱਲ ਨਹੀਂ ਨਿਕਲਣਾ। ਸਾਡੀ ਜਿਹੜੀ ਖਾਲਸਾ ਜੀ ਦੀ ਸਿਆਸਤ ਹੈ, ਉਹ ਇਹਦੇ ਘੇਰੇ ਤੋਂ ਬਾਹਰ ਹੈ।
ਉਹਦੇ ਆਪਣੇ ਅਦਾਰੇ, ਆਪਣੇ ਤਾਕਤ ਦੇ ਸਰੋਤ ਗੁਰੂ ਸਾਹਿਬ ਨੇ ਸਾਨੂੰ ਖੜੇ ਕਰਕੇ ਦਿਖਾਏ, ਸੰਗਤ ਦੇ ਰੂਪ ਦੇ ਵਿੱਚ, ਪੰਗਤ ਦੇ ਰੂਪ ਦੇ ਵਿੱਚ, ਮੰਜੀਆਂ ਸਥਾਪਿਤ ਕਰਕੇ, ਸ਼ਸਤਰਬੱਧ ਸੈਨਾਵਾਂ ਆਪਦੀਆਂ ਰੱਖ ਕੇ, ਹਰ ਇੱਕ ਉਹ ਇੰਸਟੀਟਿਊਸ਼ਨ ਗੁਰੂ ਸਾਹਿਬ ਨੇ ਖੜਾ ਕੀਤਾ। ਤੇ ਇਹ ਗੱਲ ਬੜੀ ਕਮਾਲ ਦੀ ਹੈ ਕਿ ਜਿਹੜੇ ਸਥਾਨਕ ਪੱਧਰ ਤੇ ਸੰਗਤ ਦੇ ਫੈਸਲੇ ਹੁੰਦੇ ਸੀਗੇ, ਉਹ ਸੰਗਤ ਆਪ ਕਰਦੀ ਸੀਗੀ। ਸੋ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇੰਡੀਅਨ ਵੋਟ ਤੰਤਰ ਦੇ ਢਾਂਚੇ ਤੋਂ ਬਾਹਰ ਆਪ ਦੇ ਪਾਵਰ ਦੇ ਸੋਰਸ ਖੜੇ ਕਰਨ ਦੀ ਜ਼ਰੂਰਤ ਹੈ। ਉਹ ਆਲਰੇਡੀ ਹੈਗੇ ਜਿਹੜੇ ਗੁਰੂ ਨੇ ਦਿੱਤੇ ਆ। ਸਾਡੀ ਟੇਕ ਇੰਨੀ ਜ਼ਿਆਦਾ ਉਸ ਹਕੂਮਤੀ ਸੋਰਸਿਸ ਦੇ ਉੱਪਰ ਹੋ ਗਈ, ਅਸੀਂ ਆਪਣਾ ਬਿਲਕੁਲ ਵਿਸਾਰ ਹੀ ਦਿੱਤਾ ਹੈ। ਸੋ ਜੇ ਇਨਸਾਫ ਲੈਣ ਦੇ ਉਹ ਵੀ ਤਰੀਕੇ ਸੀਗੇ ਕਿ ਜੇ ਹਮਲਾ ਹੋਇਆ ਤਾਂ ਕੇਸ ਕਰ ਦਿਓ। ਸ਼੍ਰੋਮਣੀ ਕਮੇਟੀ ਨੇ ਕੀਤਾ ਹੀ ਹੋਇਆ ਨਾ ਕੇਸ india ਦੀ ਸਰਕਾਰ ਦੇ ਉੱਤੇ ਇੱਕ ਹਜ਼ਾਰ ਕਰੋੜ ਰੁਪਈਆ ਹਰਜਾਨਾ ਲੈਣ ਦਾ। ਪਰ ਸਾਡੇ ਸ਼ਹੀਦਾਂ ਨੇ ਕਿਹਾ ਕਿ ਨਹੀਂ, ਸਾਡਾ ਜਿਹੜਾ ਨਿਆਂ ਦਾ ਪੈਮਾਨਾ ਆ ਉਹ ਸਾਡੇ ਆਪਣੇ ਸੋਰਸ ਤੋਂ ਉੱਠੂਗਾ। ਉਹਨਾਂ ਨੇ ਆਪ ਦੇ ਸੋਮੇ ਤੋਂ ਉਹ ਨਿਆਂ ਦੇ ਪੈਮਾਨੇ ਦੇ ਵਾਸਤੇ ਖੜਾ ਕੀਤਾ, ਉਹਦੇ ਵਾਸਤੇ ਜੂਝੇ, ਸਭ ਤੋਂ ਸਿਰਮੌਰ ਰੁਤਬੇ ਹਾਸਲ ਕੀਤੇ, ਵੱਡੀਆਂ ਮੱਲਾਂ ਮਾਰੀਆਂ, ਅਜਿਹੇ ਕਾਰਨਾਮੇ ਕੀਤੇ ਜਿਨ੍ਹਾਂ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਸੋ ਸਾਡੇ ਸਾਹਮਣੇ ਵੀ ਜੇ ਅਸੀਂ ਸ਼ਹੀਦਾਂ ਤੋਂ ਸੇਧ ਲੈਣੀ ਤੇ ਇਹ ਹੈ, ਇਹ ਗੱਲ ਠੀਕ ਆ ਕਿ ਬਹੁਤੇ ਲੋਕਾਂ ਨੇ ਇੰਡੀਅਨ ਢਾਂਚੇ ਦੇ ਤਹਿਤ ਜਿਹੜੀ ਵੋਟ ਤੰਤਰੀ ਪ੍ਰਣਾਲੀ ਉਹਦੇ ਤਹਿਤ ਹੀ ਚੱਲਣਾ, ਉਹ ਚੱਲਣ, ਉਹਦੇ ਤੇ ਕੋਈ ਇਤਰਾਜ਼ ਨਹੀਂ, ਪਰ ਜਿੰਨੀਆਂ ਗੱਲਾਂ ਸਟੇਜ ਤੋਂ ਅੱਜ ਵੋਟਾਂ ਵਾਲਿਆਂ ਨੇ ਕੀਤੀਆਂ ਨੇ ਉਹਨਾਂ ਨੂੰ ਅੰਤਰ ਆਪਸ ਦੇ ਵਿੱਚ ਮੰਥਨ ਕਰਨਾ ਚਾਹੀਦਾ ਹੈ। ਬਹੁਤ ਚੰਗੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਉਹ ਹਿੱਸੇ ਜਿਹੜੇ ਆ ਉਹ ਸੱਚਾਈ ਨੂੰ ਮੰਨ ਰਹੇ ਆ, ਬਿਆਨ ਕਰ ਰਹੇ ਆ। ਦੂਜੀ ਗੱਲ ਕਿ ਜਿਹੜਾ ਅਮਲ ਸਾਡੀ ਸਟਰਗਲ ਦੇ ਖਿਲਾਫ ਜਾਂਦਾ ਹੈ, ਆਪਦੇ ਵੋਟਾਂ ਦੇ ਲਾਹੇ ਦੇ ਵਾਸਤੇ ਉਹ ਅਮਲ ਨਹੀਂ ਅਪਣਾਉਣਾ ਚਾਹੀਦਾ। ਤੀਸਰੀ ਗੱਲ ਤੇ ਆਖਰੀ ਗੱਲ ਇਹ ਹੈ, ਜਿਹੜੀ ਗੱਲ ਪਹਿਲਾਂ ਕਹੀ ਕਿ ਸਾਨੂੰ ਆਪਣੇ ਜਿਹੜੇ ਸੋਮੇ ਆ ਉਹ ਖੜੇ ਕਰਨੇ ਚਾਹੀਦੇ, ਉਹਦੇ ਵਾਸਤੇ ਸਥਾਨਕ ਪੱਧਰ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਉਹ ਕਾਇਮ ਕਰਨੀਆਂ ਚਾਹੀਦੀਆਂ, ਆਪਣੇ ਫੈਸਲੇ ਆਪ ਲੈਣੇ ਚਾਹੀਦੇ ਆ। ਜਿਹੜੇ ਆ ਹੜ੍ਹ ਆਏ ਆ, ਇਹਨਾਂ ਦੇ ਪਿੱਛੇ ਹਰ ਇੱਕ ਬੰਦਾ ਇਹ ਗੱਲ ਕਹਿ ਰਿਹਾ ਕਿ ਸਰਕਾਰ ਨੇ ਲਿਆਂਦੇ ਆ, ਹਰ ਇੱਕ ਹੀ ਇਹ ਗੱਲ ਕਹਿ ਰਿਹਾ। ਜਦੋਂ ਤੁਸੀਂ ਡਾਟਾ ਦੇਖਦੇ ਆ, ਜਿੰਨਾ ਬਹੁਤਾ ਤਾਂ ਉਹਨਾਂ ਨੇ ਲੁਕਾਇਆ ਹੋਇਆ, ਪਰ ਸਿਰਫ ਡੈਮ ਦੇ ਲੈਵਲ ਦਾ ਡਾਟਾ ਆਉਂਦਾ। ਮੈਂ ਆਉਂਦਿਆਂ ਹੋਇਆਂ ਉਹ ਦੇਖ ਰਿਹਾ ਸੀਗਾ ਕਿ ਪੱਚੀ ਤਰੀਕ ਨੂੰ ਦਸ ਫੁੱਟ ਰਣਜੀਤ ਸਾਗਰ ਡੈਮ ਦਾ ਜਿਹੜਾ ਲੈਵਲ ਆ ਉਹ ਦਸ ਫੁੱਟ ਵਧਿਆ। ਉਹ ਬਿਲਕੁਲ ਵੀ ਰਿਲੀਜ਼ ਨਹੀਂ ਕਰ ਰਹੇ, ਪਾਣੀ ਛੱਡ ਨਹੀਂ ਰਹੇ ਜਿੰਨੇ ਚਿਰ ਤੱਕ ਉਹ ਸਤਾਰਾਂ ਸੌ ਇਕੱਤੀ ਫੁੱਟ ਤੱਕ ਨਹੀਂ ਪਹੁੰਚ ਗਿਆ। ਜਦੋਂ ਸਤਾਰਾਂ ਸੌ ਇਕੱਤੀ ਫੁੱਟ ਤੇ ਪਹੁੰਚ ਗਿਆ ਤੇ ਦਾ ਟ੍ਰਿਬਿਊਨ ਅਖਬਾਰ ਦੇ ਮੁਤਾਬਕ ਇੱਕ ਪੁਆਇੰਟ ਪਚਾਨਵੇਂ ਲੱਖ ਏਕੜ ਫੁੱਟ ਜਿਹੜਾ ਕਿਊਸਿਕ ਪਾਣੀ ਹੈ ਲਗਭਗ ਦੋ ਲੱਖ ਕਿਊਸਿਕ ਪਾਣੀ ਜਿਹੜਾ ਆ ਉਹ ਡੈਮ ਦੇ ਵਿੱਚੋਂ ਛੱਡ ਦਿੱਤਾ। ਉਸੇ ਦਿਨ ਹੀ ਪੰਜਾਬ ਦੇ ਵਿੱਚ ਉਹ ਸਾਰੇ ਏਰੀਏ ਦੇ ਵਿੱਚ ਹੜ੍ਹ ਆ ਗਏ। ਤੇ ਸਾਡੇ ਲੋਕਾਂ ਨਹੀਂ, ਉਹ ਆਪਣੇ ਆਪ ਫੈਸਲੇ ਲਾਗੂ ਕਰ ਰਹੇ ਆ। ਇਹ ਸਿਰਫ ਸਾਡੇ ਆਗੂਆਂ ਦੇ ਵਿੱਚ ਭੁਲੇਖਾ ਹੈਗਾ ਕਿ ਅਸੀਂ ਆਪਣੇ ਢਾਂਚੇ ਆਪ ਖੜੇ ਕਰਨ ਵੱਲ ਨੂੰ ਨਹੀਂ ਸੋਚ ਰਹੇ। ਸੋ ਜੇ ਗੱਲਬਾਤ ਸਮਾਂ ਜ਼ਿਆਦਾ ਲਿਆ ਗਿਆ ਹੋਵੇ, ਉਹਦੇ ਵਾਸਤੇ ਮੈਂ ਖਿਮਾ ਦਾ ਜਾਚਕ ਹਾਂ। ਤੇ ਅਖੀਰ ਦੇ ਵਿੱਚ ਸਮੁੱਚੇ ਸ਼ਹੀਦਾਂ ਨੂੰ ਨਤਮਸਤਕ ਹੁੰਦਾ ਹੋਇਆ ਫਤਿਹ ਗਜਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।